ਤੁਸੀਂ ਦੇਖ ਰਹੇ ਹੋ Azad Lok Channel, ਮੈਂ ਹਾਂ ਤੁਹਾਡਾ ਆਪਣਾ ਸੁਰਿੰਦਰ ਸਹੋਤਾ। ਬੀਤੇ ਦਿਨੀ ਪੰਜਾਬ ਸਰਕਾਰ ਦੇ ਵੱਲੋਂ ਵੱਖ-ਵੱਖ ਬੋਰਡ ਬਣਾਏ ਜਾਂਦੇ ਨੇ ਔਰ ਉਹਨਾਂ ਬੋਰਡਾਂ ਦੇ ਵਿੱਚੋਂ ਇੱਕ ਬੋਰਡ ਬਣਾਇਆ ਜਾਂਦਾ ਹੈ ਮਸੀਹ ਭਲਾਈ ਬੋਰਡ। ਔਰ ਸੋ ਅੱਜ ਅਸੀਂ ਗੱਲ ਕਰਦੇ ਹਾਂ ਡੈਨੀਅਲ ਭਾਜੀ ਦੇ ਨਾਲ ਕਿ ਜਿਹੜੀ ਉਹਨਾਂ ਨੂੰ ਇਹ ਪੰਜਾਬ ਸਰਕਾਰ ਨੇ ਇੱਕ ਜ਼ਿੰਮੇਵਾਰੀ ਦਿੱਤੀ ਹੈ ਔਰ ਜਿਹੜਾ ਇੱਕ ਮਾਣ ਬਖਸ਼ਿਆ ਹੈ, ਉਹਨਾਂ ਦੇ ਇਸ ਬਾਰੇ ਕੀ ਕਹਿਣਾ। ਹਾਂਜੀ ਡੈਨੀਅਲ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਜੀ।
ਸਾਰਿਆਂ ਨੂੰ ਜੈ ਮਸੀਹ ਜੀ। ਪਹਿਲਾਂ ਤਾਂ ਮੈਂ ਆਪਣੇ ਪਰਮੇਸ਼ਰ ਦਾ ਧੰਨਵਾਦ ਕਰਾਂਗਾ, ਉਹ ਜਿੰਨੇ ਵੀ ਸਾਡੇ ਸਤਿਕਾਰਯੋਗ ਮਿਨਿਸਟਰੀਆਂ, ਪਾਸਟਰ ਜਿਨ੍ਹਾਂ ਨੇ ਮੇਰਾ ਸਹਿਯੋਗ ਦਿੱਤਾ, ਇਹ ਮੇਰੇ ਲਈ ਹੈਲਪ ਕੀਤੀ, ਔਰ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਸਾਰੀਆਂ ਮਿਨਿਸਟਰੀਆਂ ਦਾ, ਪਰਮੇਸ਼ਰ ਦਾ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਸਰਕਾਰ ਦਾ ਧੰਨਵਾਦ ਕਰਦਾ ਔਰ ਸਾਡੇ ਮਾਨਯੋਗ ਕੇਜਰੀਵਾਲ ਸਾਹਿਬ, ਮਾਨਯੋਗ ਸੀਐਮ ਭਗਵੰਤ ਮਾਨ ਜੀ, ਮਾਨਯੋਗ ਮਨੀਸ਼ ਸਿਸੋਦੀਆ ਜੀ, ਸਾਰੀ ਟੀਮ ਦਾ, ਸਰਕਾਰ ਦਾ ਮੈਂ ਧੰਨਵਾਦ ਕਰਦਾ, ਜਿੰਨੀ ਵੀ ਟੀਮ ਆ ਆਮ ਆਦਮੀ ਪਾਰਟੀ ਦੀ, ਜਿਨ੍ਹਾਂ ਨੇ ਇਹ ਕਾਬਲ ਮੈਨੂੰ ਸਮਝ ਕੇ ਲਾਇਆ। ਪਰਮੇਸ਼ਰ ਹਮੇਸ਼ਾ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਨੂੰ ਚੜ੍ਹਦੀ ਕਲਾ 'ਚ ਰੱਖੇ, ਜੇ ਸਾਡੀ ਹਮੇਸ਼ਾ ਦੁਆ ਆ ਪਰਮੇਸ਼ਰ ਅੱਗੇ ਕਰਦੇ ਹਾਂ। ਬੜੀ ਖੁਸ਼ੀ ਵਾਲੀ ਗੱਲ ਆ ਜੀ, ਜਿਹੜਾ ਅਹੁਦਾ ਆਪਾਂ ਨੂੰ ਮਿਲਿਆ ਆ, ਆਪਾਂ ਭਾਈਚਾਰੇ ਲਈ ਮੋਢੇ ਨਾਲ ਮੋਢਾ ਲਾ ਕੇ ਕੰਮ ਕਰਾਂਗੇ। ਜਿਹੜੇ ਕੋਈ ਪੈਂਡਿੰਗ ਕੰਮ ਆ ਜਾਂ ਕੋਈ ਹੋਣ ਵਾਲੇ ਆ, ਉਹ ਆਪਾਂ ਪਰਮੇਸ਼ਰ ਦੀ ਕਿਰਪਾ ਦੇ ਨਾਲ Christian ਵੈਲਫੇਅਰ ਬੋਰਡ ਦੇ ਵਿੱਚ ਅੰਦਰ ਕਰਾਂਗੇ।
ਡੈਨੀਅਲ ਸਾਹਿਬ, ਮਸੀਹ ਭਾਈਚਾਰੇ ਦੇ ਬਹੁਤ ਸਾਰੇ ਮੁੱਦੇ ਨੇ। ਅਸੀਂ ਦੇਖਦੇ ਹਾਂ ਕਿ ਜਦੋਂ ਦਾ ਵੀ ਭਾਰਤ ਆਜ਼ਾਦ ਹੋਇਆ ਹੈ ਤਾਂ ਮਸੀਹ ਭਾਈਚਾਰੇ ਦੇ ਵੱਲ ਸਮੇਂ ਦੀਆਂ ਸਰਕਾਰਾਂ ਨੇ ਬਹੁਤ ਘੱਟ ਧਿਆਨ ਦਿੱਤਾ ਹੈ, ਪਰ ਹੁਣ ਜਿੱਦਾਂ ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈ ਤਾਂ ਤੁਸੀਂ ਆਪਣੇ ਭਾਈਚਾਰੇ ਦੀ ਤਰੱਕੀ ਦੇ ਲਈ ਕੀ ਨਵੀਂ ਪਲੈਨਿੰਗ ਲੈ ਕੇ ਆਏ ਹੋ? ਕੀ ਤੁਸੀਂ ਆਪਣੇ ਜਿਹੜੇ ਭਾਈਚਾਰੇ ਦੇ ਪੈਂਡਿੰਗ ਕੰਮ ਨੇ, ਚਾਹੇ ਉਹ ਕਬਰਿਸਤਾਨਾਂ ਦੇ ਮੁੱਦੇ ਹੋਣ ਜਾਂ ਹੋਰ ਕਈ ਤਰ੍ਹਾਂ ਦੇ ਮੁੱਦੇ ਨੇ, ਉਹਨਾਂ ਨੂੰ ਤੁਸੀਂ ਕਿੱਦਾਂ ਹੈਂਡਲ ਕਰੋਗੇ?
ਪਰਮੇਸ਼ਰ ਦੀ ਕਿਰਪਾ ਨਾਲ ਔਰ ਪਾਰਟੀ ਦੀ ਮਦਦ ਨਾਲ ਮੈਂ ਜੋ ਜ਼ਿੰਮੇਵਾਰੀ ਮੈਨੂੰ ਦਿੱਤੀ ਗਈ ਆ, ਜਿਵੇਂ ਤੁਸੀਂ ਕਬਰਸਤਾਨਾਂ ਦੀ ਗੱਲ ਕੀਤੀ ਆ, ਇਹ ਬੜੇ ਚਿਰ ਦਾ ਮੁੱਦਾ ਚੱਲਦਾ ਆਉਣ ਡਿਆ, ਕਾਂਗਰਸ ਪਾਰਟੀ ਵੇਲੇ, ਅਕਾਲੀ ਦਲ ਵਾਲੇ, ਹੁਣ ਜੋ ਸੀ ਐਮ ਸਾਹਿਬ ਭਗਵੰਤ ਮਾਨ ਨੇ ਵਿਸ਼ਵਾਸ ਦਿਵਾਇਆ, ਪਾਰਟੀ ਨੇ ਵਿਸ਼ਵਾਸ ਦਿਵਾਇਆ ਵੀ ਤੁਹਾਡੇ ਮਸੀਹ ਭਾਈਚਾਰੇ ਦਾ ਕਿਸੇ ਤਰ੍ਹਾਂ ਦੇ ਜੋ ਕੰਮ ਪੈਂਡਿੰਗ ਪਏ ਨੇ, ਬੜੇ ਚਿਰਾਂ ਤੋਂ ਰੁਕੇ ਨੇ, ਕਈ ਸਾਲਾਂ ਤੋਂ ਰੁਕੇ ਹੋਏ ਨੇ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਹੱਲ ਕੀਤੇ ਜਾਣਗੇ।
ਜੀ ਜੀ। ਅਖੀਰ ਦੇ ਵਿੱਚ ਜਿਹੜੇ ਦਰਸ਼ਕ ਤੁਹਾਨੂੰ ਦੇਖ ਰਹੇ ਨੇ ਮਸੀਹ ਭਾਈਚਾਰੇ ਦੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮਸੀਹ ਭਾਈਚਾਰੇ ਨੂੰ ਇਹੋ ਬੇਨਤੀ ਕਰਾਂਗਾ ਵੀ ਵੇਖੋ ਜੀ, ਪਾਰਟੀ ਨੇ ਬੜਾ ਤਗੜਾ ਅਹੁਦਾ ਦਿੱਤਾ ਆ ਪਰਮੇਸ਼ਰ ਦੀ ਕਿਰਪਾ ਨਾਲ, ਤੇ ਕਿਸੇ ਤਰ੍ਹਾਂ ਦਾ ਵੀ ਕੋਈ ਕੰਮ ਹੈਗੇ ਨੇ ਸਾਨੂੰ ਦੱਸੋ, ਆਪਾਂ ਹਾਜ਼ਰ ਹਾਂ। ਸਾਡੇ ਦਫ਼ਤਰ ਦੇ ਲੈਂਡਲਾਈਨ ਨੰਬਰ ਹੋਣਗੇ, ਸਾਡੇ ਹੋਣਗੇ, ਹੈਲਪਲਾਈਨ ਨੰਬਰ ਦਿੱਤਾ ਜਾਏਗਾ, ਔਨ the spot ਕੰਮ ਕੀਤੇ ਜਾਣਗੇ, ਇਹ ਨਹੀਂ ਵੀ ਖਰਾਬ ਹੋਣਗੇ।
ਜੀ।
ਜਿਹੜੇ ਸਹੀ ਕੰਮ ਆ ਉਹ ਪਰਮੇਸ਼ਰ ਦੀ ਕਿਰਪਾ ਨਾਲ ਸਾਰੇ ਜਲਦੀ ਹੋਣਗੇ।
ਡੈਨੀਅਲ ਮਸੀਹ ਟਰਾਂਸਪੋਰਟਰ ਨੂੰ chairman ਪੰਜਾਬ ਦਾ ਲਗਾਇਆ ਗਿਆ ਹੈ ਔਰ ਮਸੀਹ ਭਾਈਚਾਰੇ ਦੇ ਵਿੱਚ ਇੱਕ ਵੱਡੀ ਖੁਸ਼ੀ ਦੀ ਲਹਿਰ ਹੈ। ਸਾਡੇ ਨਾਲ ਨੇ ਉੱਘੇ ਮਸੀਹ ਆਗੂ ਤੇ ਸਮਾਜ ਸੇਵਕ ਦੀਪਕ ਸ਼ੈਲੀ ਜੀ, ਅਸੀਂ ਉਹਨਾਂ ਨਾਲ ਗੱਲ ਕਰਦੇ। ਸ਼ੈਲੀ ਜੀ, ਜਿਹੜਾ ਟਰਾਂਸਪੋਰਟਰ ਸਾਹਿਬ daniel Bhatti ਜੀ ਨੂੰ ਇੱਕ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਔਰ ਅੱਜ ਮਸੀਹ ਭਾਈਚਾਰੇ ਦੇ ਵਿੱਚ ਜਿਹੜੀ ਵੱਡੀ ਖੁਸ਼ੀ ਹੈ, ਤੁਸੀਂ ਭਾਈਚਾਰੇ ਵੱਲੋਂ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੇ ਮੈਂ ਸੋਤਾ ਸਾਹਿਬ ਤੁਹਾਡਾ ਬਹੁਤ ਬਹੁਤ ਰਿਣੀ ਆ ਕਿ ਤੁਸੀਂ ਚੈਨਲ ਦੇ ਮਾਧਿਅਮ ਰਾਹੀਂ ਸਾਡਾ ਇਹ ਪੈਗਾਮ ਦੁਨੀਆ ਤੱਕ ਪਹੁੰਚਾ ਰਹੇ ਜੇ। ਸੋ ਜੋ ਵੀ ਸਾਨੂੰ ਇਹ ਸਾਡੇ ਡੈਨੀਅਲ ਭਾਈ ਨੂੰ chairman ਨਿਯੁਕਤ ਕੀਤਾ ਗਿਆ ਆ, ਇਹ ਇਹਨਾਂ ਨੇ ਇੱਕ ਬਹੁਤ ਹੀ ਲੰਬੇ ਸਮੇਂ ਤੋਂ ਇੱਕ ਆਪਣੇ ਸਮਾਜ ਦੀ ਸੇਵਾ ਕਰਦੇ ਆਏ ਨੇ ਤੇ ਈਸਾਈਅਤ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨੇ ਕੰਮ ਕੀਤਾ ਆ। ਸੋ ਇਹਨਾਂ ਦੇ ਸਾਰੇ ਕੰਮ ਨੂੰ ਦੇਖਦਿਆਂ ਹੋਇਆਂ ਆਪਣੇ ਪੰਜਾਬ ਸਰਕਾਰ ਨੇ ਇਹਨਾਂ ਨੂੰ ਆਪਣੇ Christian ਵੈਲਫੇਅਰ ਬੋਰਡ, ਜਿਹਨੂੰ ਭਲਾਈ ਬੋਰਡ ਕਿਹਾ ਜਾਂਦਾ ਆ, ਉਹਦਾ ਇਹਨਾਂ ਨੂੰ chairman ਨਿਯੁਕਤ ਕੀਤਾ ਹੈ।
ਸ਼ੈਲੀ ਜੀ, ਬੜੇ ਮੁੱਦੇ ਨੇ ਮਸੀਹ ਭਾਈਚਾਰੇ ਦੇ, ਪਰ ਜਿੱਦਾਂ ਭੱਟੀ ਸਾਹਿਬ ਹੁਣ ਪੰਜਾਬ ਦੇ chairman ਬਣੇ ਨੇ, ਤੁਹਾਡੇ ਅੰਦਰ ਕੋਈ ਆਸ ਉਮੀਦ ਨਵੀਂ ਜਾਗੀ ਹੈ ਕਿ ਹਾਂ ਇਸ ਵਾਰ ਸਾਡੇ ਜਿਹੜੇ ਮਸਲੇ ਹੱਲ ਹੋਣਗੇ?
ਦੇਖੋ ਜੀ, ਇੱਕ ਚੰਗਾ ਲੀਡਰ ਸਮਾਜ ਦੇ ਵਿੱਚ ਮਿਲਣਾ ਬਹੁਤ ਜ਼ਰੂਰੀ ਆ। ਇਸੇ ਤਰ੍ਹਾਂ ਹੀ ਸਾਨੂੰ ਇੱਕ ਇੱਕ ਸਾਫ਼ ਛਵੀ ਵਾਲਾ ਸਾਡਾ christian ਨੇਤਾ ਇੱਕ ਸਾਡੇ ਵਿੱਚ ਸਾਨੂੰ ਉਹਨਾਂ ਨੂੰ ਅਹੁਦਾ ਮਿਲਿਆ ਆ। ਸੋ ਇਹ ਸਾਨੂੰ ਪੂਰੀ ਉਮੀਦ ਹੈ ਜੀ, ਇਹ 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 ਜਦੋਂ ਕਿਸੇ ਪੋਜੀਸ਼ਨ ਤੇ ਨਹੀਂ ਵੀ ਸੀ ਉਦੋਂ ਵੀ ਇਹ ਸਮਾਜ ਦੇ ਨਾਲ ਖੜੇ ਸੀ। ਅੱਜ ਇਹਨਾਂ ਦੇ ਕੋਲ ਪੋਜੀਸ਼ਨ ਆ ਗਈ ਆ, ਰੱਬ ਦੀ ਕਿਰਪਾ ਨਾਲ ਪੰਜਾਬ ਦੇ chairman ਬਣ ਗਏ ਨੇ। ਸੋ ਇਹ ਇਹਨਾਂ ਨੇ ਹੁਣ ਤੇ ਇਹਨਾਂ ਦੇ ਕੋਲ ਪਾਵਰ ਆ ਗਈ ਹੈ ਜੀ, ਤੇ ਹੁਣ ਤੇ ਕੰਮ ਹੋਣਗੇ ਹੀ ਹੋਣਗੇ। ਪੂਰਾ ਵਿਸ਼ਵਾਸ ਹੈ ਜੀ ਸਾਨੂੰ ਇਹਨਾਂ ਤੇ, ਪੂਰਾ ਵਿਸ਼ਵਾਸ ਹੈ। ਸਾਰੀ ਮਸੀਹ ਕੌਮ ਇਹਨਾਂ ਦੇ ਨਾਲ ਆ। ਤੇ ਮੈਨੂੰ ਇੰਨਾ ਇਸ ਟਾਈਮ ਇੰਨੀ ਮੈਨੂੰ ਖੁਸ਼ੀ ਹੋਈ ਕਿ ਆਪਣੇ ਜੋ ਵੀ ਕਿਸੇ ਵੀ ਪਾਰਟੀ ਦੇ ਨਾਲ, ਕਿਸੇ ਵੀ ਧਰਮ ਦਾ ਕੋਈ ਵੀ ਹੋਵੇ ਇਨਸਾਨ, ਹਰ ਬੰਦੇ ਦੇ ਚਿਹਰੇ ਤੇ ਇਹਨਾਂ ਨੂੰ ਇਸ ਚੇਅਰਮੈਨੀ ਮਿਲਣ ਤੇ ਖੁਸ਼ੀ ਮਿਲੀ ਹੈ।
ਧੰਨਵਾਦ। Daniel Bhatti ਸਾਹਿਬ ਨੂੰ ਵਧਾਈ ਦੇਣ ਦੇ ਲਈ ਵੱਖ-ਵੱਖ ਪਾਦਰੀ ਸਾਹਿਬਾਨ ਅਤੇ ਮਸੀਹ ਭਾਈਚਾਰੇ ਦੇ ਲੋਕ ਆ ਰਹੇ ਨੇ। ਉੱਥੇ ਹੀ ਜਿਹੜੇ ਮਸੀਹ ਭਾਈਚਾਰੇ ਦੇ ਵਿੱਚ ਜਥੇਬੰਦੀਆਂ ਬਣੀਆਂ ਨੇ, ਉਹਨਾਂ ਦੇ ਆਗੂ ਵੀ ਇੱਥੇ ਪਹੁੰਚੇ ਨੇ। ਆ ਸਾਡੇ ਨਾਲ ਨੇ ਆਰਿਫ ਮਸੀਹ ਚੌਹਾਨ ਜੀ, ਅਸੀਂ ਇਹਨਾਂ ਨਾਲ ਗੱਲ ਕਰਾਂਗੇ।
ਅ, ਸਭ ਤੋਂ ਪਹਿਲਾਂ ਸੋਤਾ ਸਾਹਿਬ ਜੀ, ਤੁਹਾਡਾ ਧੰਨਵਾਦ ਕਿ ਤੁਸੀਂ ਨਿਮਾਣੇ ਨੂੰ ਇੰਨਾ ਮਾਣ ਦਿੱਤਾ। ਇਹ ਸਾਰਾ ਇੱਜ਼ਤ ਮਾਨ ਮਹਿਮਾ ਪਰਮੇਸ਼ਰ ਵੱਲੋਂ ਆ, ਪਰਮੇਸ਼ਰ ਤੋਂ ਬਿਨਾਂ ਅਸੀਂ ਕੁਛ ਨਹੀਂ।
ਜੀ।
ਬਾਕੀ ਰਹੀ ਗੱਲ ਮੇਰੇ ਵੱਡੇ ਭਰਾ daniel Bhatti ਸਾਹਿਬ ਜੀ ਨੂੰ ਮਸੀਹ ਭਲਾਈ ਬੋਰਡ ਦਾ chairman ਲਾਉਣ ਤੇ ਖੁਸ਼ੀ ਖੁਸ਼ੀ ਮੈਂ ਇਹ ਦੱਸਣੀ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਿ ਮੈਂ ਇੱਕ ਜਥੇਬੰਦੀ ਜਿਹਦਾ ਨਾਮ ਹੈ christian ਸੇਵਾ ਫਰੰਟ, ਮੈਂ ਉਹਨੂੰ ਚਲਾ ਰਿਹਾ।
ਜੀ।
ਵੱਖ-ਵੱਖ ਘਰਾਂ 'ਚ, ਪਿੰਡਾਂ 'ਚ, ਲੋਕਾਂ 'ਚ ਵਿਚਰੀਦਾ ਵਾ, ਬਹੁਤ ਕੁਝ ਵੇਖਣ ਨੂੰ ਮਿਲਦਾ।
ਜੀ।
ਤੇ ਖੁਸ਼ੀ ਮੈਂ ਤੁਹਾਨੂੰ ਆਪਣੀ ਇਹ ਦੱਸ ਰਿਹਾ ਕਿ ਮੈਂ ਅੱਜ ਤੱਕ ਬਹੁਤ ਸਾਡੇ ਭਰਾ ਕਈ ਤਰ੍ਹਾਂ ਦੇ ਉਹਨਾਂ ਨੂੰ ਅਹੁਦੇ ਮਿਲੇ, ਇਹ ਨਹੀਂ ਕਿ ਮੈਨੂੰ ਖੁਸ਼ੀ ਨਹੀਂ ਆ, ਉਹਨਾਂ ਨੂੰ ਵੀ ਖੁਸ਼ੀ ਆ, ਪਰ ਹੋ ਸਕਦਾ ਕਿ ਫਸਟ ਤੁਸੀਂ ਮੈਨੂੰ ਦੇਖਿਆ ਹੋਵੇ ਕਿ ਮੈਂ ਆਪਣੇ ਭਰਾ ਨੂੰ ਉਹਨਾਂ ਦੇ ਘਰ ਪਹੁੰਚ ਕੇ ਵਧਾਈ ਦੇਣ ਲਈ ਆਇਆ।
ਜੀ।
ਜਦੋਂ ਮੈਂ ਇਹਨਾਂ ਦਾ ਨਾਮ ਪੜ੍ਹਿਆ, ਮੈਂ ਉਸੇ ਵੇਲੇ ਕਾਲ ਲਾਤੀ।
ਜੀ।
ਮੈਨੂੰ ਸਮਝ ਨਹੀਂ ਆ ਰਹੀ ਕਿ ਡੈਨੀਅਲ ਮਸੀਹ ਲਿਖਿਆ ਸੀ, ਪਰ ਮੇਰੇ ਮਾਈਂਡ 'ਚ ਹੈ ਸੀ ਕਿ ਮੈਨੂੰ ਲੱਗਦਾ ਕਿ ਭਰਾ ਨੂੰ ਇਹ ਖੁਸ਼ਖਬਰੀ ਆ।
ਜੀ।
ਤੇ ਖੁਸ਼ੀ ਤੇ ਮੈਨੂੰ ਇੰਨੀ ਮੈਂ ਸ਼ਬਦਾਂ ਦੇ ਵਿੱਚ ਸ਼ੇਅਰ ਨਹੀਂ ਕਰ ਸਕਦਾ ਕਿ ਪਰਮੇਸ਼ਰ ਇਸੇ ਤਰ੍ਹਾਂ ਪਿਤਾ ਪਰਮੇਸ਼ਰ ਸਾਡੇ ਭਰਾਵਾਂ ਨੂੰ ਬੁਲੰਦੀਆਂ ਤੇ ਤਰੱਕੀਆਂ ਤੇ ਪਹੁੰਚਾਵੇ, ਸਾਡੀ ਕੌਮ ਦਾ ਸੁਧਾਰ ਹੋਵੇ। ਤੇ ਮੇਰਾ ਮੈਸੇਜ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਆ ਕਿ ਮੈਂ ਇਹ ਵੀ ਚਾਹੁੰਦਾ ਕਿ ਸਾਡੇ ਭਾਈਚਾਰੇ ਦੇ ਵਿੱਚੋਂ ਵੀ ਆਈ ਪੀ ਐਸ ਅਫਸਰ ਨਿਕਲਣ, ਠੀਕ ਹੈ ਜੀ, ਹੋਰਨਾਂ ਭਾਈਚਾਰੇ ਦੇ ਲੋਕ ਸੁਣੀਦੇ ਆ S S P, D S P, S D M, ਜੱਜ।
ਜੀ।
ਤੇ ਸਾਡੀ ਦਿਲੀ ਖੁਆਇਸ਼ ਆ ਕਿ ਇਦਾਂ ਜਦੋਂ ਸਾਨੂੰ ਪਾਰਟੀਆਂ ਦੇ ਵਿੱਚ ਸਾਡੇ ਭਰਾਵਾਂ ਨੂੰ ਮਾਨ ਸਨਮਾਨ ਮਿਲੇਗਾ ਤੇ ਸਾਡੀ ਕੌਮ ਦਾ ਜਿਹੜਾ ਉਹ ਭਲਾ ਹੋਵੇਗਾ।
ਚੌਹਾਨ ਸਾਹਿਬ, ਜਿੱਦਾਂ ਤੁਸੀਂ ਜਥੇਬੰਦੀ ਚਲਾ ਰਹੇ ਹੋ, ਅਕਸਰ ਹੀ ਮਸੀਹ ਭਾਈਚਾਰੇ ਦੇ ਬਹੁਤ ਸਾਰੇ ਮਸਲੇ ਪੈਂਡਿੰਗ ਪਏ ਨੇ, ਪਰ ਹੁਣ ਲੱਗਦਾ ਹੈ ਕਿ ਮਸੀਹ ਭਾਈਚਾਰੇ ਦੇ ਅੰਦਰ ਇੱਕ ਆਸ ਦੀ ਕਿਰਨ ਜਾਗੀ ਹੈ ਕਿ daniel Bhatti ਮਸੀਹ ਜਿਹੜੇ ਨੇ ਉਹ ਵੈਲਫੇਅਰ ਬੋਰਡ ਦੇ chairman ਆਏ ਨੇ। ਲੱਗਦਾ ਹੈ ਕਿ ਹੁਣ ਜਿਹੜੇ ਉਹ ਪੈਂਡਿੰਗ ਮਸਲੇ ਸਾਰੇ ਹੱਲ ਹੋ ਜਾਣਗੇ?
ਬਿਲਕੁਲ ਜਾਗੀ ਆ ਜੀ। ਦੇਖੋ, ਲਗਭਗ ਸਰਕਾਰ ਦੇ ਤਿੰਨ ਸਾਢੇ ਤਿੰਨ ਸਾਲ ਜਿਹੜਾ ਕਾਰਜਕਾਲ ਚੱਲਿਆ, ਤਿੰਨ ਸਾਢੇ ਤਿੰਨਾਂ ਸਾਲਾਂ ਦੇ ਵਿੱਚ ਕੋਈ ਇਦਾਂ ਦੀ ਮਸੀਹ ਭਾਈਚਾਰਾ ਸਰਕਾਰ ਵੱਲੋਂ ਮਸੀਹ ਭਾਈਚਾਰੇ ਦੇ ਨੁਮਾਇੰਦੇ ਨੂੰ ਮਤਲਬ ਇੱਕ ਪੰਜਾਬ ਲੈਵਲ ਦਾ ਅਹੁਦਾ ਦੇ ਕੇ ਨਵਾਜਿਆ ਨਹੀਂ ਗਿਆ। ਤੇ ਕਿਤੇ ਨਾ ਕਿਤੇ ਬੇਸ਼ੱਕ ਅਸੀਂ ਜਥੇਬੰਦੀ ਨੂੰ ਚਲਾ ਰਹੇ, ਮੇਰਾ ਕਿਸੇ ਪਾਰਟੀ ਨਾਲ ਸੰਬੰਧਿਤ ਨਹੀਂ ਆ, ਮੈਂ ਆਪਣੇ ਭਾਈਚਾਰੇ ਦੇ ਲੋਕਾਂ ਦੀ ਆਵਾਜ਼ ਆ, ਸਿਰਫ ਕ੍ਰਿਸਚਨਾਂ ਦੀ ਨਹੀਂ, ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਬਣਨਾ ਚਾਹੁੰਦੇ ਆਪਾਂ, ਹਰ ਤਰ੍ਹਾਂ ਦੇ ਮੁੱਦੇ ਨੂੰ ਉਠਾਉਂਦੇ ਆ।
ਜੀ।
ਪਰ ਜਦੋਂ ਮੈਂ ਇਹ ਖਬਰ ਸੁਣੀ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਕਿ ਹੁਣ ਸਾਨੂੰ ਲੱਗਦਾ ਵੀ ਕੁਝ ਨਾ ਕੁਝ ਲਾਸਟ ਜਿਹੜਾ ਵਾ, ਕਿਉਂਕਿ ਸਰਕਾਰ ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਜਦੋਂ ਸਾਲ ਡੇਢ ਸਾਲ ਲੈ ਜਾਂਦਾ ਉਦੋਂ ਜਿਹੜੀ ਥੋੜੀ ਐਕਟੀਵਿਟੀ ਸਰਕਾਰਾਂ ਵੱਲੋਂ ਹੁੰਦੀ ਆ।
ਜੀ।
ਪਰ ਮੈਨੂੰ ਇਸ ਚੀਜ਼ ਦੀ ਖੁਸ਼ੀ ਹੈ ਕਿ ਜੇ ਸਾਡੇ ਵੱਡੇ ਭਾਜੀ ਨੂੰ ਇਹ ਮੌਕਾ ਮਿਲਿਆ ਤੇ ਪੂਰੇ ਪਰਮੇਸ਼ਰ ਤੇ ਵਿਸ਼ਵਾਸ ਰੱਖ ਕੇ ਕਹਿੰਦੇ ਆ ਕਿ ਸਾਲ ਡੇਢ ਸਾਲ ਦੇ ਵਿੱਚ ਜਿਹੜੇ ਸਾਡੇ ਲੋਕਾਂ ਦੇ ਕੋਈ ਜਿਹੜੀਆਂ ਮੁਸ਼ਕਲਾਂ ਨੇ, ਪ੍ਰੋਬਲਮਾਂ ਨੇ, ਉਹਨਾਂ ਦਾ ਜ਼ਰੂਰ ਹੱਲ ਹੋਵੇਗਾ।
ਚੌਹਾਨ ਸਾਹਿਬ, ਸੋਸ਼ਲ ਮੀਡੀਆ ਦੇ ਉੱਤੇ ਜਿੱਦਣ ਦਾ ਭੱਟੀ ਸਾਹਿਬ ਨੂੰ ਐਲਾਨਿਆ ਗਿਆ ਹੈ, ਮੈਂ ਕਹਿ ਰਿਹਾ ਇੱਕ ਹੜ੍ਹ ਆ ਗਿਆ ਪੋਸਟਾਂ ਦਾ, ਲੋਕ ਵਧਾਈਆਂ ਤੇ ਵਧਾਈਆਂ ਦੇ ਰਹੇ ਨੇ। ਨਾਨ christian ਲੋਕ ਵੀ ਜਿਹੜਾ ਭੱਟੀ ਸਾਹਿਬ ਦੇ ਜਿਹੜਾ chairman ਬਣਨ ਤੇ ਬਹੁਤ ਖੁਸ਼ ਨੇ। ਅਖੀਰ ਦੇ ਵਿੱਚ ਤੁਸੀਂ ਮਸੀਹ ਭਾਈਚਾਰੇ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਮੈਂ ਤੇ ਲਾਸਟ ਦੇ ਵਿੱਚ ਮਸੀਹ ਭਾਈਚਾਰੇ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਦੇਖੋ, ਅਸੀਂ ਸੰਸਾਰ ਦੇ ਵਿੱਚ ਚੰਗੇ ਕੰਮ ਕਰੀਏ, ਚੰਗੀ ਛਾਪ ਛੱਡ ਕੇ ਜਾਈਏ, ਤੇ ਜੇ ਅਸੀਂ ਭੈਣ ਭਰਾਵਾਂ ਦੇ ਵਿੱਚ, ਲੋਕਾਂ ਦੇ ਵਿੱਚ ਸਹੀ ਤਰੀਕੇ ਦੇ ਨਾਲ ਵਿਚਰੇ ਹੋਵਾਂਗੇ, ਇਮਾਨਦਾਰੀ ਨਾਲ, ਪਿਆਰ ਮੁਹੱਬਤ ਦੇ ਨਾਲ ਰਹੇ ਹੋਵਾਂਗੇ, ਆਪਣੀ ਵਧੀਆ ਛਾਪ ਜਿਹੜੀ ਛੱਡੀ ਹੋਵੇਗੀ ਤੇ ਲੋਕਾਂ ਦਾ ਪਿਆਰ ਮਿਲੇਗਾ। ਉਹ ਸਿਰਫ ਈਸਾਈਆਂ ਦਾ ਨਹੀਂ, ਉਹ ਮੈਂ ਸਮਝਦਾ ਕਿ ਪੂਰੇ ਸਮਾਜ ਦਾ ਪਿਆਰ ਮਿਲੇਗਾ।
ਜੀ ਜੀ
ਉਹ ਇੱਕ ਹਸਤੀ ਨੇ ਸਾਡੇ ਭਾਜੀ daniel Bhatti ਜੀ ਕਿ ਪੂਰੇ ਸਮਾਜ ਦੇ ਵਿੱਚ, ਈਸਾਈਆਂ 'ਚ ਨਹੀਂ, ਸਾਰੇ ਧਰਮਾਂ ਦੇ ਵਿੱਚ। ਵੇਖੋ, ਮੈਂ ਇੱਕ ਗੱਲ ਜ਼ਰੂਰ ਬੋਲਦਾ ਹੁੰਨਾ ਕਿ ਹਿੰਦੂ, ਮੁਸਲਮ, ਸਿੱਖ, ਈਸਾਈ ਤੇ ਸਾਰੇ ਹੈ ਹਮ ਭਾਈ ਭਾਈ, ਅਸੀਂ ਸਾਰੇ ਭਾਈ ਆ।
ਜੀ
ਖੂਨ christian ਦਾ ਕੱਢ ਲਓ ਲਾਲ ਹੀ ਆਉਣਾ, ਮੁਸਲਮਾਨ ਦਾ ਕੱਢ ਲਓ ਲਾਲ ਹੀ ਆਉਣਾ, ਸਿੱਖ ਦਾ ਕੱਢ ਲਓ, ਖੂਨ ਸਾਡੇ ਇੱਕ ਹੀ ਆ।
ਜੀ ਜੀ ਜੀ
ਤੇ ਜਦੋਂ ਅਸੀਂ ਵਧੀਆ ਛਾਪ ਲੈ ਕੇ ਸਮਾਜ ਦੇ ਵਿੱਚ ਵਿਚਰਾਂਗੇ ਤੇ ਪਰਮੇਸ਼ਵਰ ਜਰਾ ਸਾਨੂੰ ਜ਼ਰੂਰ ਆਸ਼ੀਸ਼ ਤੇ ਬਰਕਤ ਦੇਵੇਗਾ। ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਇਹੋ ਹੀ ਸਮਾਜ ਨੂੰ ਬੇਨਤੀ ਕਰਨੀ ਚਾਹੁੰਦਾ, ਖਾਸ ਕਰਕੇ christian ਭਾਈਚਾਰੇ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਚੰਗੇ ਕੰਮ ਕਰੋ, ਪਰਮੇਸ਼ਵਰ ਦੇ ਨਾਲ ਜੁੜੇ ਰਹੋ, ਕਿਉਂਕਿ ਪਰਮੇਸ਼ਵਰ ਤੋਂ ਅਲੱਗ ਹੋ ਕੇ ਅਸੀਂ ਕੁਝ ਵੀ ਹਾਸਲ ਨਹੀਂ ਕਰ ਸਕਦੇ। ਜੇ ਅੱਜ ਸਾਡੇ ਭਰਾ ਨੂੰ ਐਡੀ ਵੱਡੀ ਪਦਵੀ ਮਿਲੀ ਆ, ਇਹ ਮਾਲਕ ਦੀ ਦੇਣ ਆ, ਪਰਮੇਸ਼ਵਰ ਦੀ ਦੇਣ ਆ। ਉਹ ਵਧੀਆ ਤਰੀਕੇ ਦੇ ਨਾਲ, ਇਮਾਨਦਾਰੀ ਦੇ ਨਾਲ, ਪਰਮੇਸ਼ਵਰ ਦੇ ਨਾਲ ਜੁੜੇ ਨੇ ਤੇ ਸਮਾਜ ਦੇ ਵਿੱਚ ਆਪਣੇ ਭੈਣ ਭਰਾਵਾਂ ਦੇ ਦੁੱਖ ਸੁੱਖ ਦੇ ਵਿੱਚ ਖੜਦੇ ਨੇ, ਵਧੀਆ ਬੋਲਚਾਲ, ਵਧੀਆ ਛਾਪ ਬਣਾਈ ਆ ਤੇ ਤਾਂ ਹੀ ਉਹ ਇੱਥੇ ਤੱਕ ਪਹੁੰਚੇ ਨੇ। ਇਸੇ ਤਰ੍ਹਾਂ ਮੇਰੀ ਸਮਾਜ ਨੂੰ ਬੇਨਤੀ ਆ ਕਿ ਤੁਸੀਂ ਇਮਾਨਦਾਰੀ ਨਾਲ ਚੱਲੋ ਤੇ ਪਰਮੇਸ਼ਵਰ ਤੁਹਾਨੂੰ ਵੀ ਜ਼ਰੂਰ ਤੁਹਾਡੀ ਮੰਜ਼ਿਲ ਤੇ ਪਹੁੰਚਾਵੇਗਾ।
ਸਾਡੇ ਨਾਲ ਈਸਾਈ ਭਾਈਚਾਰੇ ਦੇ ਨਾਲ ਸੰਬੰਧਿਤ ਜਿਹੜੇ ਆਗੂ ਨੇ, ਜਿਹੜੇ ਪਾਦਰੀ ਸਾਹਿਬਾਨ ਨੇ, ਉਹ ਵੀ ਇੱਥੇ ਆਏ ਨੇ। ਅਸੀਂ ਉਹਨਾਂ ਨਾਲ ਗੱਲ ਕਰਾਂਗੇ। ਪਾਦਰੀ ਸਾਹਿਬ, ਕੀ ਨਾਮ ਹੈ ਤੁਹਾਡਾ?
ਅ, ਮੇਰਾ ਨਾਮ ਪਾਸਟਰ ਗੁਰਨਾਮ ਹੈ ਜੀ।
ਪਾਸਟਰ ਸਾਹਿਬ, ਜਿਹੜਾ ਭੱਟੀ ਸਾਹਿਬ ਨੂੰ ਜ਼ਿੰਮੇਵਾਰੀ ਮਿਲੀ ਹੈ, ਇਸ ਜ਼ਿੰਮੇਵਾਰੀ ਦੇ ਕਾਰਨ ਮਸੀਹ ਭਾਈਚਾਰੇ ਦੇ ਵਿੱਚ ਔਰ ਤੁਹਾਡੇ ਜਿਹੜੇ ਤੁਸੀਂ ਸੇਵਕ ਹੋ, ਪਾਦਰੀ ਹੋ, ਤੁਹਾਡੇ ਵਿੱਚ ਕਿੱਦਾਂ ਦੀ ਖੁਸ਼ੀ ਦੀ ਲਹਿਰ ਹੈ?
ਔਰ ਵੇਖੋ ਜੀ, ਜਿੱਦਾਂ ਪਹਿਲਾਂ ਦੱਸਿਆ ਗਿਆ, ਅੱਜ ਸਾਰੇ ਹੀ ਮਸੀਹ ਭਾਈਚਾਰੇ ਦੇ ਵਿੱਚ ਬੜੀ ਖੁਸ਼ੀ ਦੀ ਲਹਿਰ ਹੈ, ਕਿਉਂਕਿ ਉਹਨਾਂ ਦੇ ਹਰਮਨ ਪਿਆਰੇ ਨੇਤਾ ਜਿਹੜੇ ਕਿ ਪਹਿਲਾਂ ਹੀ ਉਹਨਾਂ ਦੇ ਸਾਰੇ ਦੁੱਖ ਸੁੱਖ ਦੇ ਵਿੱਚ ਵਿਚਰਦੇ ਹਨ ਔਰ ਹਰ ਇੱਕ ਦੀ ਲੋੜ ਵੇਲੇ ਉਹਨਾਂ ਦੀ ਮਦਦ ਕਰਦੇ ਹਨ, ਮੋਢੇ ਨਾਲ ਮੋਢਾ ਲਾ ਕੇ ਚੱਲਦੇ ਹਨ। ਔਰ ਹੁਣ ਜਿਹੜਾ ਹੈ ਪੰਜਾਬ ਸਰਕਾਰ ਨੇ ਉਹਨਾਂ ਨੂੰ ਉਹਨਾਂ ਦੇ ਕੰਮਾਂ ਨੂੰ ਦੇਖਦੇ, ਉਹਨਾਂ ਦੀ ਸੇਵਾ ਨੂੰ ਦੇਖਦੇ ਹੋਏ ਇੱਕ ਚੰਗੀ ਅਹੁਦਾ ਜਿਹੜਾ ਉਹਨਾਂ ਨੂੰ ਦਿੱਤਾ ਹੈ। ਔਰ ਸਾਨੂੰ ਪੂਰਾ ਯਕੀਨ ਹੈ ਕਿ ਭਾਈਚਾਰੇ ਦੇ ਜਿੰਨੇ ਵੀ ਪੈਂਡਿੰਗ ਕੰਮ ਹੈ, ਜਿੰਨੀਆਂ ਵੀ ਸਮੱਸਿਆ ਹਨ, ਉਹਨਾਂ ਨੂੰ ਸੁਣਨਗੇ। ਔਰ ਸਾਨੂੰ ਇਹ ਵੀ ਵਿਸ਼ਵਾਸ ਹੈ, ਕਿਉਂਕਿ ਇਹ ਹਰ ਇੱਕ ਕੰਮ ਨੂੰ ਪੂਰਾ ਕਰਨ ਦੇ ਵਿੱਚ ਤਰਜੀਹ ਦਿੰਦੇ ਹਨ, ਔਰ ਸਾਨੂੰ ਪੂਰਾ ਵਿਸ਼ਵਾਸ ਹੈ ਕਿ ਜਿੰਨੀਆਂ ਵੀ ਪੈਂਡਿੰਗ ਮੁੱਦੇ ਨੇ, ਇੱਕ ਦਿਨ ਤਾਂ ਨਹੀਂ ਹੋ ਜਾਣਗੇ, ਲੇਕਿਨ ਉਹਨਾਂ ਨੇ ਕਿਹਾ ਹੈ ਕਿ ਅਸੀਂ ਇਸ ਵਾਸਤੇ ਪਲੈਨਿੰਗ ਕਰ ਰਹੇ ਹਾਂ, ਟੀਮ ਬਣਾਵਾਂਗੇ ਔਰ ਸਾਰੇ ਮੁੱਦਿਆਂ ਤੇ ਗੌਰ ਕੀਤਾ ਜਾਏਗਾ ਔਰ ਬਹੁਤ ਜਲਦੀ ਸਾਰੇ ਮੁੱਦੇ ਹੱਲ ਕੀਤੇ ਜਾਣਗੇ। ਔਰ ਸਾਨੂੰ ਪੂਰੀ ਆਸ ਹੈ ਕਿ ਸਾਰਾ ਕੁਝ ਕੰਮ ਪਰਮੇਸ਼ਰ ਦੀ ਕਿਰਪਾ ਨਾਲ ਕੰਪਲੀਟ ਹੋ ਜਾਏਗਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਸੇਵਕ ਗਿੱਲ, ਹੋਸੰਨਾ ਪੰਜਾਬੀ ਮਿਨਿਸਟਰੀ ਤੋਂ ਪ੍ਰੈਜ਼ੀਡੈਂਟ ਔਰ ਤੁਹਾਡੇ ਚੈਨਲ ਦਾ ਔਰ ਸਹੋਤਾ ਸਾਹਿਬ, ਤੁਹਾਡਾ ਬਹੁਤ ਸਾਰਾ ਰਿਣੀ ਹਾਂ, ਧੰਨਵਾਦ ਕਰਦਾ ਜੋ ਤੁਸੀਂ ਅੱਜ ਇਸ ਖੁਸ਼ੀ ਦੇ ਮੌਕੇ ਤੇ ਇਸ ਜਗ੍ਹਾ ਤੇ ਪਹੁੰਚੇ ਹੋ ਔਰ ਵੱਖ-ਵੱਖ ਮਸੀਹ ਕੌਮ ਦੇ ਨੇਤਾ ਨੂੰ, ਪਾਸਟਰ ਸਾਹਿਬਾਨਾਂ ਨੂੰ, ਬਿਸ਼ਪ ਸਾਹਿਬ ਨੂੰ ਇੱਥੇ ਮਿਲੇ ਹੋ। ਤੁਸੀਂ ਵੇਖ ਰਹੇ ਹੋ ਕਿ ਇਸ ਸਮੇਂ ਇਸ ਜਗ੍ਹਾ ਤੇ ਪੂਰੇ ਪੰਜਾਬ ਦੇ ਵਿੱਚ ਜ਼ਰੂਰੀ ਨਹੀਂ ਹੈ ਇਸ ਚਿਹਰੇ ਨੂੰ ਵੇਖ ਕੇ ਕਿ ਮਸੀਹ ਕੌਮ ਦੇ ਚਿਹਰੇ ਦੇ ਉੱਤੇ ਖੁਸ਼ੀ ਹੈ, ਹਰ ਇੱਕ ਦੇ ਚਿਹਰੇ ਤੇ ਬਹੁਤ ਜ਼ਿਆਦਾ ਖੁਸ਼ੀ ਹੈ, ਕਿਉਂਕਿ ਜੋ ਸਾਡੇ ਬ੍ਰਦਰ ਡੈਨੀਅਲ ਮਸੀਹ ਜੀ ਟਰਾਂਸਪੋਰਟਰ, ਉਹਨਾਂ ਨੂੰ ਹਰ ਇੱਕ ਚਿਹਰਾ, ਹਰ ਇੱਕ ਪਾਰਟੀ ਦੇ, ਹਰ ਇੱਕ ਮਸੀਹ ਕੌਮ ਦੇ ਲੀਡਰ ਉਹਨਾਂ ਨੂੰ ਚਾਹਣ ਵਾਲੇ ਬਹੁਤ ਜ਼ਿਆਦਾ ਉਹਨਾਂ ਨੂੰ ਪਿਆਰ ਕਰਦੇ ਨੇ। ਔਰ ਜਿਨ੍ਹਾਂ ਨੂੰ ਵੀ ਇਸ ਖੁਸ਼ੀ ਦਾ ਜੋ ਪੰਜਾਬ ਸਰਕਾਰ ਨੇ ਉਹਨਾਂ ਨੂੰ ਅਹੁਦਾ ਬਖਸ਼ਿਆ ਏ, ਅੱਜ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਹੈ। ਹਰ ਕੋਈ ਲੀਡਰ, ਨੇਤਾ, ਉਹਨਾਂ ਨੂੰ ਚਾਹਣ ਵਾਲੇ ਇਸ ਜਗ੍ਹਾ ਤੇ ਪਹੁੰਚ ਰਹੇ ਨੇ ਔਰ ਤੁਸੀਂ ਵੇਖ ਰਹੇ ਹੋ ਵੀ ਇਸ ਜਗ੍ਹਾ ਤੇ ਔਰ ਬਾਹਰ ਫੇਸਬੁੱਕ ਮੀਡੀਆ ਦੇ ਰਾਹੀਂ ਸਾਰੀ ਦੁਨੀਆ ਦੇ ਵਿੱਚ ਕਿੰਨੀ ਖੁਸ਼ੀ ਦੀ ਲਹਿਰ ਹੈ। ਤੁਹਾਡੇ ਚੈਨਲ ਦੇ ਰਾਹੀਂ ਮੈਂ ਬ੍ਰਦਰ ਡੈਨੀਅਲ ਮਸੀਹ ਨੂੰ ਚੇਅਰਮੈਨੀ ਦੀ ਬਹੁਤ ਬਹੁਤ ਲੱਖ ਲੱਖ ਵਧਾਈ ਦੇਣਾ ਔਰ ਆਸ ਕਰਦੇ ਹਾਂ ਕਿ ਸਾਡੇ ਬ੍ਰਦਰ ਜੋ ਜਿਨ੍ਹਾਂ ਦੇ ਕੋਲ ਲੰਬੇ ਸਮੇਂ ਤੋਂ ਕੋਈ ਅਹੁਦਾ ਵੀ ਨਹੀਂ ਸੀ ਔਰ ਪਰਮਾਤਮਾ ਦੀ ਕਿਰਪਾ ਦੇ ਨਾਲ ਹਰ ਮਸੀਹ ਕੌਮ ਦੇ ਬੁਰੇ ਸਮੇਂ ਦੇ ਵਿੱਚ, ਚੰਗੇ ਸਮੇਂ ਦੇ ਵਿੱਚ ਹਰ ਇੱਕ ਮਸੀਹ ਕੌਮ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਵਾਲੇ ਔਰ ਉਹਨਾਂ ਦੀ ਇਸ ਖੂਬੀਅਤ ਨੂੰ ਦੇਖਦੇ ਹੋਏ ਪੰਜਾਬ ਸਰਕਾਰ ਨੇ ਉਹਨਾਂ ਨੂੰ ਇਹ ਅਹੁਦਾ ਬਖਸ਼ਿਆ ਹੈ। ਪੰਜਾਬ ਸਰਕਾਰ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਾਰਿਆਂ ਨੂੰ ਜੈ ਮਸੀਹ ਕੀ।
ਦਰਸ਼ਕਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਔਰ ਜਿਹੜਾ daniel Bhatti ਜੀ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਆਪਣੇ ਆਫਿਸ ਖੋਲ੍ਹਣਗੇ ਤਾਂ ਜੋ ਮਸੀਹ ਭਾਈਚਾਰੇ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਦਾ ਸਾਹਮਣਾ ਨਾ ਕਰਨਾ ਪਵੇ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਸੁਰਿੰਦਰ ਸੋਤਾ, ਤੁਸੀਂ ਦੇਖ ਰਹੇ ਹੋ Azad Lok Channel.